ਸ਼੍ਰੀ ਹਰਮੰਦਰ ਸਾਹਿਬ ਨੂੰ ਜਾਂਦੇ ਹੋਏ ਰਸਤੇ ਦੇ ਵਿੱਚ ਹੈਰੀਟੇਜ ਸਟਰੀਟ, ਜਿੱਥੇ ਅਕਸਰ ਲੋਕ ਜਿਹੜੇ ਨੇ ਵੇਖੇ ਜਾਂਦੇ ਨੇ ਸੈਲਫੀਆਂ ਲੈਂਦੇ ਹੋਏ, ਫੋਟੋਆਂ ਖਿੱਚਦੇ ਹੋਏ, ਪਰ ਪਿਛਲੇ ਕਾਫੀ ਸਮੇਂ ਤੋਂ ਕੁਝ ਵਿਆਹ ਦੇ ਵਿੱਚ ਬਚਣ ਵਾਲੇ ਜਿਹੜੇ ਜੋੜੇ ਨੇ ਉਹ ਵੀ ਪਹੁੰਚ ਕੇ ਪ੍ਰੀ ਵੈਡਿੰਗ ਸ਼ੂਟ ਜਿਹੜਾ ਉੱਥੇ ਕਰਦੇ ਵੇਖੇ ਗਏ। ਸੋ ਸਵੇਰ ਸਵੇਰ ਸੰਗਤ ਤੋਂ ਪਹਿਲਾਂ, ਸੰਗਤ ਦੇ ਭੀੜ ਤੋਂ ਬਚਣ ਦੇ ਲਈ ਸਵੇਰੇ ਸਵੇਰੇ ਇਹ ਜਿਹੜੇ ਜੋੜੇ ਨੇ ਆ ਜਾਂਦੇ ਸਨ ਔਰ ਜਿਹੜੇ ਸਟੂਡੀਓ ਵਾਲੇ ਕਈ ਫੋਟੋਗ੍ਰਾਫਰ ਨੇ, ਉਹਨਾਂ ਦਾ ਵੀ ਇਹ ਕਹਿਣਾ ਸੀ ਕਿ ਇਸ ਜਗ੍ਹਾ ਦੇ ਉੱਪਰ ਪ੍ਰੀ ਵੈਡਿੰਗ ਜਿਹੜਾ ਉਹ ਸ਼ੂਟ ਕੀਤਾ ਜਾਂਦਾ ਸੀ। ਸੋ ਗੁਰਦੁਆਰਾ ਸਾਹਿਬ ਦੀ, ਸ਼੍ਰੀ ਹਰਮੰਦਰ ਸਾਹਿਬ ਦੀ ਮਰਿਆਦਾ ਨੂੰ ਵੇਖਦੇ ਹੋਏ ਔਰ ਸ਼੍ਰੀ Darbar Sahib ਦੀ ਅਧਿਆਤਮਕਤਾ ਨੂੰ ਮੁੱਖ ਰੱਖਦੇ ਹੋਏ ਹੁਣ ਇੱਕ ਸਖਤ ਫੈਸਲਾ ਲਿਆ ਗਿਆ ਔਰ ਇਸ ਜਗ੍ਹਾ ਦੇ ਉੱਪਰ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਅਜਿਹਾ ਪ੍ਰੀ ਵੈਡਿੰਗ ਸ਼ੂਟ ਨਹੀਂ ਹੋਏਗਾ ਔਰ ਜੋ ਇਸ ਦੀ ਉਲੰਘਣਾ ਕਰੇਗਾ ਉਸ ਉੱਪਰ ਬਤੌਰ ਕਾਰਵਾਈ ਵੀ, ਉਲੰਘਣਾ ਬਤੌਰ ਕਾਰਵਾਈ ਕੀਤੀ ਜਾਏਗੀ। ਸੋ ਇਹ ਫਰਮਾਨ ਜਿਹੜਾ ਹੁਣ ਜਾਰੀ ਹੋਇਆ ਕਿ ਹੈਰੀਟੇਜ ਸਟਰੀਟ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਪ੍ਰੀ ਵੈਡਿੰਗ ਸ਼ੂਟ ਦੀ ਫੋਟੋਗ੍ਰਾਫੀ ਆ ਉਹ ਨਹੀਂ ਕੀਤੀ ਜਾਏਗੀ।